ਸਾਹਿਬ ਵਿਧਾਨ ਸਭਾ ਦੇ ਜ਼ਿਲ੍ਹਾ ਪਰਿਸ਼ਦ ਜ਼ੋਨ ਕੋਟਲਾ ਦੇ ਪਿੰਡ ਮਿਡਵਾਂ 'ਚ ਹੈ ਔਰ ਇਹ ਬਲਾਕ ਸੰਮਤੀ ਜ਼ੋਨ ਜਿਹੜਾ ਹੈ ਝਿੰਜੜੀ ਹੈ। ਇਹਦੇ ਤੋਂ ਆਪਣੀ ਜ਼ਿਲ੍ਹਾ ਪਰਿਸ਼ਦ ਦੀ ਕੈਂਪੇਨ ਦੀ ਸ਼ੁਰੂਆਤ ਕੀਤੀ ਹੈ। ਸਾਡੀ ਕੈਂਡੀਡੇਟ ਭੈਣ ਜੀ ਸੁਖਜਿੰਦਰ ਕੌਰ ਜੀ, ਜੋ ਜ਼ਿਲ੍ਹਾ ਪਰਿਸ਼ਦ ਦੀ ਉਮੀਦਵਾਰ ਹੈ, ਸਾਡੇ ਮੰਡਲ ਪ੍ਰਧਾਨ ਰਤਨ ਧਨੇੜਾ ਜੀ, ਸਾਡੇ ਪਰਮਿੰਦਰ ਸ਼ਰਮਾ ਜੀ, ਅਟਵਾਲ ਸਾਹਿਬ, ਸਾਰੀ ਸੀਨੀਅਰ ਲੀਡਰਸ਼ਿਪ ਵੀ ਹੈ। ਔਰ ਸਾਡੇ ਜਿਹੜੇ ਪੰਜੋਂ ਬਲਾਕ ਸੰਮਤੀ ਜ਼ੋਨ ਨੇ ਇਸ ਜ਼ਿਲ੍ਹਾ ਪਰਿਸ਼ਦ ਦੇ, ਉਹ ਪੰਜੇ ਬਲਾਕ ਸੰਮਤੀ ਜ਼ੋਨ ਦੇ ਸਾਡੇ ਜਿਹੜੇ ਉਮੀਦਵਾਰ ਨੇ, ਉਹ ਵੀ ਇੱਥੇ ਹਾਜ਼ਰ ਨੇ। ਸੋ ਇੱਕ ਮੀਟਿੰਗ ਕਰਕੇ ਪੂਰੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਚੋਣਾਂ ਦੀ ਅਸੀਂ ਪੂਰੀ ਰਣਨੀਤੀ ਵੀ ਬਣਾਈ ਹੈ ਔਰ ਮਿਡਵਾ ਪਿੰਡ ਦੇ ਅੰਦਰ ਮੀਟਿੰਗ ਕਰਕੇ ਇਹਦੀ ਚੁਣਾਵ ਪ੍ਰਚਾਰ ਦੀ ਮੁਹਿੰਮ ਦੀ ਅਸੀਂ ਸ਼ੁਰੂਆਤ ਕੀਤੀ ਹੈ। ਬਹੁਤ ਅੱਛਾ ਰਿਸਪਾਂਸ ਜਿਹੜਾ ਸਾਡੇ ਉਮੀਦਵਾਰਾਂ ਨੂੰ ਮਿਲ ਰਿਹਾ ਹੈ, ਚਾਹੇ ਉਹ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਹੋਣਗੇ, ਚਾਹੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਹੋਣਗੇ, ਉਹ ਸਾਰੇ ਉਮੀਦਵਾਰਾਂ ਨੇ ਆਪਣੀ ਕੈਂਪੇਨ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਔਰ ਅਗਲੇ 5-6 ਦਿਨਾਂ 'ਚ ਇਸ ਜ਼ਿਲ੍ਹਾ ਪਰਿਸ਼ਦ ਦੇ ਅੰਤਰਗਤ ਆਉਣ ਵਾਲੇ ਸਾਰੇ ਪਿੰਡਾਂ 'ਚ ਭਾਰਤੀ ਜਨਤਾ ਪਾਰਟੀ ਦੀ ਮੁਹਿੰਮ ਪੂਰੇ ਜ਼ੋਰ ਸ਼ੋਰ ਦੇ ਨਾਲ, ਘਰ ਘਰ ਸੰਪਰਕ ਕਰਨ ਦੀ ਯੋਜਨਾ ਵੀ ਬਣੀ ਹੈ, ਛੋਟੀਆਂ ਮੀਟਿੰਗਾਂ ਵੀ ਔਰ ਵੱਡੀਆਂ ਮੀਟਿੰਗਾਂ ਵੀ ਸੀਨੀਅਰ ਲੀਡਰਸ਼ਿਪ ਨੂੰ ਬੁਲਾ ਕੇ ਉਹ ਵੀ ਅਸੀਂ ਕਰਾਂਗੇ, ਜਲਸੇ ਵੀ ਹੋਣਗੇ। ਸੋ ਬਹੁਤ ਵੱਡਾ ਹੁਲਾਰਾ, ਸਮਰਥਨ ਜਿਹੜਾ ਇਸ ਪੂਰੇ ਕੋਟਲਾ ਜ਼ਿਲ੍ਹਾ ਪਰਿਸ਼ਦ ਦੇ ਏਰੀਏ 'ਚ ਬੀਜੇਪੀ ਨੂੰ ਮਿਲ ਰਿਹਾ ਹੈ। ਪਿਛਲੀ ਲੋਕ ਸਭਾ ਚੋਣਾਂ 'ਚ ਵੀ ਬਹੁਤ ਅੱਛਾ ਰਿਜ਼ਲਟ ਇਸ ਜ਼ਿਲ੍ਹਾ ਪਰਿਸ਼ਦ ਜ਼ੋਨ 'ਚੋਂ ਆਇਆ ਸੀ ਔਰ ਇਸ ਵਾਰ ਵੀ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਸਾਰੀ ਲੀਡਰਸ਼ਿਪ ਪਰਮਿੰਦਰ ਸ਼ਰਮਾ ਜੀ, ਅਟਵਾਲ ਜੀ, ਧਨੇੜਾ ਸਾਹਿਬ ਦੀ ਅਗਵਾਈ 'ਚ ਅਸੀਂ ਜ਼ਿਲ੍ਹਾ ਪਰਿਸ਼ਦ ਦੀ ਸੀਟ ਵੀ ਜਿੱਤਾਂਗੇ ਔਰ ਪੰਜੇ ਸੰਮਤੀਆਂ ਉਹਨਾਂ ਦੇ ਸਾਡੇ ਉਮੀਦਵਾਰ ਵੀ ਇੱਥੋਂ ਜੋਤੀ ਹੋਣਗੇ। ਮੋਦੀ ਸਾਹਿਬ ਦੇ ਹੱਕ 'ਚ ਬਹੁਤ ਵੱਡੀ ਲਹਿਰ ਚੱਲ ਰਹੀ ਹੈ। ਜਿਸ ਪ੍ਰਕਾਰ ਦੇ ਕੰਮ ਮੋਦੀ ਸਾਹਿਬ ਨੇ ਕੀਤੇ, ਉਹਨਾਂ ਸਾਰੇ ਕੰਮਾਂ ਨੂੰ ਲੈ ਕੇ ਅਸੀਂ ਪਿੰਡ-ਪਿੰਡ ਜਾਣਾ ਹੈ ਔਰ ਝਾੜੂ ਦੀ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਹੈ, ਜਿਸ ਪ੍ਰਕਾਰ ਨਾਲ ਉਹਨਾਂ ਨੇ ਪੰਜਾਬ ਨੂੰ ਹਰ ਪੱਖੋਂ ਨਿਘਾਰ ਵੱਲ ਲੈ ਕੇ ਗਏ, ਉਹ ਵੀ ਗੱਲ ਲੋਕਾਂ ਸਾਹਮਣੇ ਰੱਖਣੀ ਆ। ਕਾਂਗਰਸ ਦਾ ਜਿਹੜਾ ਕੁਸ਼ਾਸਨ ਰਿਹਾ, ਉਹਦੀ ਗੱਲ ਵੀ ਲੋਕਾਂ ਸਾਹਮਣੇ ਰੱਖਾਂਗੇ ਕਿ ਇੱਕ ਬੰਨੇ ਭ੍ਰਸ਼ਟਾਚਾਰ 'ਚ ਲਿਪਤ ਪਾਰਟੀਆਂ ਨੇ ਔਰ ਦੂਜੀ ਤਰਫ ਮੋਦੀ ਜੀ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਨੇ ਦੇਸ਼ ਲਈ ਜੋ ਕੰਮ ਕੀਤੇ ਆ, ਪੰਜਾਬ ਲਈ ਜੋ ਕੰਮ ਕੇਂਦਰ ਸਰਕਾਰ ਨੇ ਕੀਤੇ ਆ, ਪਿੰਡਾਂ ਲਈ ਜੋ ਕੰਮ, ਵਿਸ਼ੇਸ਼ ਤੌਰ ਤੇ ਅੱਜ ਚਰਚਾ ਇੱਥੇ ਹੋ ਰਹੀ ਸੀ ਕਿ ਕੋਈ ਪਿੰਡ ਐਸਾ ਨਹੀਂ ਹੈ ਜਿੱਥੇ ਟਾਇਲਟ ਨਹੀਂ ਬਣੇ, ਜਿੱਥੇ ਗਰੀਬਾਂ ਦੀਆਂ ਛੱਤਾਂ ਪੱਕੀਆਂ ਨਹੀਂ ਹੋਈਆਂ, ਰਾਸ਼ਨ ਨਹੀਂ ਆ ਰਿਹਾ ਔਰ ਉਹਦੇ ਨਾਲ ਨਾਲ ਜਿਹੜਾ ਵਿੱਤ ਕਮਿਸ਼ਨ ਦਾ ਪੈਸਾ ਜਿਵੇਂ ਪਿੰਡਾਂ 'ਚ ਆ ਰਿਹਾ। ਸੋ ਜਿਹੜੇ ਸਾਰੇ ਕੰਮ ਨੇ, ਉਹਨਾਂ ਕੰਮਾਂ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ। ਸੋ ਮੈਂ ਬਹੁਤ ਸ਼ੁਭਕਾਮਨਾਵਾਂ ਮੰਡਲ ਪ੍ਰਧਾਨ ਸਾਹਿਬ ਨੂੰ ਔਰ ਆਪਣੇ ਸਾਰੇ ਉਮੀਦਵਾਰਾਂ ਨੂੰ ਦੇਣਾ ਚਾਹਨਾ ਕਿ ਬਈ ਉਹਨਾਂ ਨੇ ਅੱਛੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਔਰ ਜ਼ਰੂਰ ਪਾਰਟੀ ਦਾ ਜਿਹੜਾ ਝੰਡਾ ਫਹਿਰੇਗਾ ਔਰ ਪਾਰਟੀ ਪੰਜੇ ਬਲਾਕ ਸੰਮਤੀ ਦੀਆਂ ਸੀਟਾਂ ਔਰ ਜ਼ਿਲ੍ਹਾ ਪਰਿਸ਼ਦ ਦੀ ਸੀਟ ਜਿਹੜੀ ਹੈ ਉਹ ਬਹੁਤ ਵੱਡੇ ਫਰਕ ਦੇ ਨਾਲ ਬੀਜੇਪੀ ਜਿੱਤ ਕਰਕੇ ਆਏਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
भारतीय जनता पार्टी जिंदाबाद। भारतीय जनता पार्टी जिंदाबाद। श्री नरेंद्र भाई मोदी जिंदाबाद। श्री नरेंद्र भाई मोदी जिंदाबाद। श्री अश्विनी शर्मा जिंदाबाद। श्री सुभाष शर्मा जिंदाबाद। श्री नरेंद्र मोदी जिंदाबाद। श्री सुभाष शर्मा जिंदाबाद। श्री अश्विनी शर्मा जिंदाबाद। श्री नरेंद्र मोदी जिंदाबाद। भारतीय जनता पार्टी जिंदाबाद। भारतीय जनता पार्टी जिंदाबाद।
ਜਿੰਦਾਬਾਦ।
ਚਲਿਏ ਜੀ, ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ।